ਤੇ ਹਾਂਜੀ ਜੀ, ਜੈ ਸ਼ੰਕਰ ਜੀ ਸਾਰਿਆਂ ਨੂੰ। ਸੋਮਵਾਰ ਦੂਜੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਉੱਤੇ ਜਾ ਕੇ ਤੁਹਾਨੂੰ ਦਿਖਾਣੇ ਆ ਕਿੰਨੇ ਕੁ ਭਗਤ ਜਨ ਆਏ ਹੋਏ ਆ ਭੋਲੇ ਬਾਬਾ ਦੇ ਦਰਬਾਰ ਤੇ। ਤੇ ਚਲੋ ਸਾਡੇ ਨਾਲ, ਜੈ ਸ਼ਿਵ ਸ਼ੰਕਰ। ਲੋਕਾਂ ਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲੋਕੀ ਆਏ ਹੋਏ ਹਨ। ਇਹ ਜਾ ਰਹੀਆਂ ਜੀ ਬਾਬਾ ਜੀ ਦਰਬਾਰ ਦੀਆਂ ਗੱਡੀਆਂ। ਭੋਲੇ ਬਾਬਾ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ ਜੀ ਅਸੀਂ। ਪਿੱਛੇ ਸ਼ਿਵਾਂ ਦੀ ਮੂਰਤੀ ਹੈ ਤੇ ਲੋਕਾਂ ਦਾ ਰਸ਼ ਪੂਰਾ ਪਿਆ ਹੋਇਆ ਹੈ। ਇਹ ਰੇ ਜੀ ਲੋਕੀ ਸਾਡੇ ਵਰਗੇ ਆ ਜਾ ਰਹੇ ਜਿਹੜੇ। ਜੈ ਸ਼ੰਕਰ, ਜੈ ਸ਼ੰਕਰ। ਵਧੀਆ ਜੀ, ਜੈ ਹੋ ਬੰਮ ਬੰਮ ਭੋਲੇ। ਹਾਂਜੀ ਜੀ, ਤੇ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਕਰਵਾਤੇ ਆ। ਰਸ਼ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਿਆ ਹੋਇਆ। ਪਿੰਡ ਇੱਥੋਂ ਦਿਖਾਈ ਦਿੰਦੇ ਆ, ਇਹ ਦੇਖ ਸਕਦੇ ਹੋ ਤੁਸੀਂ। ਵਿਊ ਬਹੁਤ ਸ਼ਾਨਦਾਰ ਹੈ।